ਉਹ ਕਿਰਪਾ ਕਰਕੇ ਹਾਜ਼ਰੀ ਸਾਰੇ ਜ਼ਰੂਰ ਭਰਨ, ਕਿਉਂਕਿ ਅੱਜ ਜੇ ਗਰਾਊਂਡ ਇਹ ਪਿੰਡ ਦੇ ਹੱਥੋਂ ਨਿਕਲ ਗਿਆ ਤੇ।
ਪੰਜ ਚਾਰ ਜਾਣੇ ਆ ਕੇ ਸਾਹਮਣੇ ਇਸ- ਇਸ ਮੰਚ ਦੇ ਉੱਪਰ ਆ ਕੇ ਬੈਠੋ, ਤਾਂ ਕਿ ਤੁਹਾਡੀ ਦਿਸ਼ਾ ਨਿਰਦੇਸ਼ ਦੇ ਹੇਠਾਂ ਇਹ ਆਪਾਂ ਸਾਰਾ ਜਿਹੜਾ ਮੰਚ ਆ ਉਹਦਾ ਸੰਚਾਲਨ ਕਰੀਏ। ਬੇਨਤੀ ਆ ਵੀ ਆਓ ਆ ਕੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸਰ ਰਜ਼ਵਾਨ ਖਾਨ।
ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਇਹ ਕੀ ਸੀਗਾ?
ਇਹ ਲਿਖਿਆ ਗਿਆ ਤੇ ਆਪਣੇ ਜੀ ਗਰਾਊਂਡ ਲਈ ਇਕੱਠ ਕਰਿਆ ਗਿਆ ਸੀ, ਪਿੰਡ ਦੀ ਪੰਚਾਇਤ ਗਰਾਊਂਡ ਖੋਹ ਰਹੀ ਹੈ ਜੀ।
ਠੀਕ ਹੈ, ਤੇ ਇਹ ਕਿੰਨੇ ਟਾਈਮ ਤੋਂ ਇਹਦਾ ਮਸਲਾ ਚੱਲ ਰਿਹਾ ਸੀ ਗਰਾਊਂਡ ਦਾ ਜੀ?
ਇਹਦਾ ਮਸਲਾ ਸਾਨੂੰ ਤਕਰੀਬਨ ਦੋ ਮਹੀਨੇ ਹੋ ਗਏ ਜੀ। ਅਸੀਂ ਪਿਆਰ ਨਾਲ ਵੀ ਸਾਰੀ ਗੱਲ ਕਰ ਲਈ, ਸਾਰਾ ਕੁਝ ਅਸੀਂ ਕਰ ਲਿਆ ਜੀ, ਪਰ ਜਿਹੜੀ ਮੌਜੂਦਾ ਪੰਚਾਇਤ ਆ ਜੀ, ਉਹ ਮੰਨ ਨਹੀਂ ਰਹੀ।
ਕੀ ਕਰ
ਕੀ ਪਿਛਲੇ ਪੰਚਾਇਤਾਂ ਵੱਲੋਂ ਪਿਛਲੇ ਪੰਚਾਇਤਾਂ ਵੱਲੋਂ ਉਹਦਾ ਕੋਈ ਮਤਾ ਵਗੈਰਾ ਪਾਇਆ ਹੋਊਗਾ?
ਇਹਦਾ ਹੀ ਮਤਾ ਪਾ ਕੇ ਸਾਨੂੰ ਦਿੱਤਾ ਹੋਇਆ, ਸਾਡੇ ਕੋਲ ਮਤੇ ਦੀ ਕਾਪੀ ਸਾਰਾ ਕੁਝ ਪਿਆ ਸਰ।
ਕਿੰਨਾ ਸਮਾਂ ਹੋ ਗਿਆ ਮਤਾ ਪਏ ਨੂੰ?
ਮਤਾ ਦੋ ਹਜ਼ਾਰ ਤੇਈ ਚ ਪਿਆ ਸੀ ਸਰ।
ਦੋ ਹਜ਼ਾਰ ਤੇਈ ਚ ਮਤਾ ਪਿਆ ਹੋਇਆ, ਦੋ ਸਾਲ ਹੋ ਗਏ ਤਕਰੀਬਨ ਮਤਾ ਪਏ ਨੂੰ। ਇਹ ਪੰਚਾਇਤ ਕਿਤੇ ਤੁਹਾਡੇ ਨਾਲ ਸਿਆਸੀ ਰੰਜਿਸ਼ ਤਾਂ ਨਹੀਂ ਕਰ ਰਹੀ?
ਇਹ ਸਿਆਸੀ ਰੰਜਿਸ਼ ਹੀ ਕਰਦੀ ਹੈ ਸਰ।
ਇਹ ਵੋਟਾਂ ਦਾ ਮਸਲਾ ਹੋ ਸਕਦਾ।
ਹਾਂਜੀ, ਇਹ ਕਹਿੰਦੇ ਸਾਡੀ ਜਿੱਦ ਆਈ, ਅਸੀਂ ਇਹ ਗਰਾਊਂਡ ਛਡਾਉਣਾ ਬਸ।
ਇਸ ਗਰਾਊਂਡ ਦੇ ਵਿੱਚ ਹੁਣ ਤੱਕ ਕਿੰਨੀਆਂ ਗੇਮਾਂ ਹੋ ਚੁੱਕੀਆਂ ਨੇ, ਕਿਹੜੇ ਕਿਹੜੇ ਗੇਮਾਂ ਹੋਈਆਂ?
ਇੱਥੇ ਦੋ ਟੂਰਨਾਮੈਂਟ ਕ੍ਰਿਕਟ ਦੇ ਹੋ ਚੁੱਕੇ ਨੇ ਜੀ ਤੇ ਇੱਕ ਕਬੱਡੀ ਦਾ ਹੋਇਆ ਜੀ।
ਹਰ ਸੰਡੇ ਲੀਗ ਹੁੰਦੀ ਹੈ ਉਰੇ।
ਤੇ ਐਤਵਾਰ ਨੂੰ ਇਹ ਲੀਗ ਹੁੰਦੀ ਹੈ ਜੀ, ਵੱਖ-ਵੱਖ ਪਿੰਡਾਂ ਦੇ ਆ ਕੇ ਉਰੇ ਖੇਡਦੇ ਨੇ, ਕਿਉਂਕਿ ਇਹ ਸਾਡੇ ਚਾਰ ਪਿੰਡਾਂ ਕੋਲ ਇੱਕ ਗਰਾਊਂਡ ਹੈ ਜੀ। ਕਿਤੇ ਵੀ ਪੰਚਾਇਤੀ ਜ਼ਮੀਨ ਹੈ ਨਹੀਂ ਚਾਰ ਪਿੰਡਾਂ ਕੋਲ, ਤਾਂ ਉਹ ਸਾਡੇ ਪਿੰਡ ਦੁਗਰੀਓਂ ਖੇਡਣ ਆਉਂਦੀ ਹੈ ਜੀ।
ਤੇ ਠੇਕੇ ਤੇ ਲੈਣ ਦਾ ਹੀ ਮਸਲਾ ਕੋਈ ਹੋ ਰਿਹਾ ਸੀਗਾ?
ਠੇਕੇ ਤੇ ਅਸੀਂ ਦੋ ਵਿੱਘੇ ਤਾਂ ਵੈਸੇ ਲਈ ਹੋਈ ਜੀ, ਉਹਦਾ ਠੇਕਾ ਦਿੰਦੇ ਹਾਂ ਅਸੀਂ ਸਾਲਾਨਾ ਬੱਤੀ ਹਜ਼ਾਰ।
ਕਿੰਨੇ ਟਾਈਮ ਤੋਂ?
ਉਹ ਹੋ ਗਏ ਸਾਨੂੰ ਡੇਢ ਸਾਲ ਹੋ ਗਏ ਜੀ ਦਿੰਦਿਆਂ ਨੂੰ।
ਠੀਕ ਹੈ, ਤੇ ਫਿਰ ਹੁਣ ਜਿਹੜੀ ਆਹ ਵਾਲੇ ਗਰਾਊਂਡ ਦੀ ਗੱਲ, ਇਹਦੀ ਵੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਠੇਕੇ ਤੇ ਲੈਣ ਬਾਰੇ ਜੀ।
ਹਾਂਜੀ, ਇਹ ਉਹਨਾਂ ਨੇ ਜੀ ਕਿਸੇ ਨੂੰ ਨਹੀਂ ਪੁੱਛਿਆ ਹੈਗਾ ਜੀ। ਉਹਨਾਂ ਨੇ ਉਸ ਦਿਨ ਬਾਰਾਂ ਵਜੇ ਕੇ ਪੰਦਰਾਂ ਮਿੰਟਾਂ ਤੇ ਹੀ ਹੋਕਾ ਦਿੱਤਾ ਤੇ ਇੱਕ ਵਜੇ ਨੂੰ ਉਹਦੀ ਬੋਲੀ ਕਰਾਤੀ ਜੀ।
ਠੀਕ ਹੈ,
ਉੱਥੇ ਕੁਝ ਹੀ ਲੋਕ ਪਹੁੰਚੇ ਤੇ ਜਿਨ੍ਹਾਂ ਚੋਂ ਮੈਂ ਪਹੁੰਚ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇਹ ਬੋਲੀ ਮੈਂ ਦੂੰਗਾ। ਉਹਨਾਂ ਨੇ ਮੇਰੀ ਜੀ ਸਿਕਿਉਰਿਟੀ ਫੀਸ ਵੀ ਨਹੀਂ ਭਰਾਈ ਹੈਗੀ
ਠੀਕ ਹੈ।
ਕੀ ਜਿਹੜੀ ਬੋਲੀ ਹੋਈ ਆ ਉਹਦੇ ਗੁਰੂ ਘਰ ਵਿਖੇ ਅਨਾਉਂਸਮੈਂਟ ਵਗੈਰਾ ਹੋਈ ਹੈ ਕੋਈ ਬੋਲੀ?
ਉਹਦੀ। ਹਾਂਜੀ, ਬਸ ਇੱਕ ਵਾਰ ਅਨਾਉਂਸਮੈਂਟ ਕਰਵਾ ਕੇ, ਕਿਉਂਕਿ ਤਿੰਨ ਦਿਨ ਪਹਿਲਾਂ ਅਨਾਉਂਸਮੈਂਟ ਕਰਨੀ ਪੈਂਦੀ ਤੇ ਲਿਖ ਕੇ ਦੇਣਾ ਪੈਂਦਾ। ਨਾ ਤਾਂ ਉਹਨਾਂ ਨੇ ਕੋਈ ਨੋਟਿਸ ਲਾਇਆ, ਨਾ ਕੋਈ ਲਿਖ ਕੇ ਦਿੱਤਾ। ਪੰਦਰਾਂ ਵੀਹ ਮਿੰਟ ਪਹਿਲਾਂ ਅਨਾਉਂਸਮੈਂਟ ਕਰਕੇ ਬੋਲੀ ਕਰਾ ਕੇ ਖਤਮ ਕਰਿਆ। ਤੇ ਬੋਲੀ ਉਹਨਾਂ ਨੇ ਤਕਰੀਬਨ ਵੀਹ ਤੋਂ ਪੱਚੀ ਮੁਲਾਜ਼ਮ ਪੁਲਿਸ ਦੇ ਤੇ ਜਿਨ੍ਹਾਂ ਦੇ ਵਿੱਚ ਬੋਲੀ ਕਰਵਾਈ ਆ।
ਚਲੋ ਧੱਕੇ ਸਾਹੀ ਕਰਾਈ ਆ ਬੋਲੀ ਤਾਂ ਕੋਈ ਕਹਿ ਨਹੀਂ ਸਕਦੇ।
ਹਾਂ, ਪਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਧੱਕੇਬਾਜ਼ੀ ਤੋਂ ਧੱਕੇਸ਼ਾਹੀ ਨਹੀਂ ਕੀਤੀ। ਉਹਨਾਂ ਨੇ ਬਸ ਸਾਨੂੰ ਕਿਹਾ ਵੀ ਲੜਨ ਤੋਂ ਰੁਕੋ ਤੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਕੋਈ ਚੱਕਰ ਨਹੀਂ, ਵੀ ਬਸ ਹੱਥੋਂ ਪਾਈ ਨਹੀਂ ਕਰਨੀ।
ਤੇ ਹੁਣ ਹੁਣ ਇਹਦੀ ਬੋਲੀ ਹੋ ਗਈ ਜੀ?
ਹਾਂਜੀ, ਬੋਲੀ ਹੋ ਗਈ ਜੀ ਇਹਦੀ, ਦੋ ਲੱਖ ਚਾਰ ਹਜ਼ਾਰ ਰੁਪਏ ਚ ਬੋਲੀ ਹੋ ਚੁੱਕੀ ਹੈ ਜੀ।
ਠੀਕ ਹੈ, ਤੇ ਫਿਰ ਤੁਹਾਡੇ
ਤੇ ਹੁਣ ਪੰਚਾਇਤ ਕਹਿੰਦੀ ਅਸੀਂ ਵਾਹਾਂਗੇ ਜੀ, ਵੀ ਬਹਾਈ ਕਰਾਂਗੇ ਗਰਾਊਂਡ ਦੀ।
ਠੀਕ ਹੈ,
ਸਾਡੀ ਪੱਕੀ ਪਿੱਚ ਬਣੀ ਹੋਈ ਹੈ ਜੀ, ਨੈਟ ਲੱਗਿਆ ਹੋਇਆ, ਸਾਰਾ ਕੁਝ ਕਰਿਆ ਹੋਇਆ ਬਾਈ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੀ ਇਹ ਪੰਚਾਇਤ ਆ ਜੀ, ਇਹ ਰੱਦ ਹੋਣੀ ਚਾਹੀਦੀ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਉੱਤੋਂ ਦੀ ਇਹ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾਉਂਦੇ ਨੇ ਜੀ। ਸਾਡੇ ਤੋਂ ਖੇਡਣ ਵਾਲੇ ਮੁੰਡੇ ਚੋਂ ਕੋਈ ਵੀ ਨਸ਼ਾ ਕਰਦਾ ਹੋਵੇ ਜੀ, ਅਸੀਂ ਡੋਪ ਟੈਸਟ ਕਰਵਾ ਲਓ, ਅਸੀਂ ਦੇਣਦਾਰ ਆ। ਪਰ ਜਿਹੜੇ ਲੋਕ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾ ਰਹੇ ਨੇ, ਉਹਨਾਂ ਦਾ ਡੋਪ ਟੈਸਟ ਕਰਾਓ ਜੀ, ਉਹ ਪੱਕੇ ਨਸ਼ੇੜੀ ਨੇ।
ਤੇ ਪ੍ਰਸ਼ਾਸਨ ਨੇ ਅਧਿਕਾਰੀਆਂ ਦੇ ਨਾਲ ਤੁਹਾਡੀ ਪਹਿਲਾਂ ਕੋਈ ਰਾਬਤਾ ਨਹੀਂ ਹੋਇਆ, ਗੱਲਬਾਤ ਨਹੀਂ?
ਗੱਲਬਾਤ ਹੋਈ ਸੀ ਜੀ, ਉਹ ਕਹਿੰਦੇ ਵੀ ਇਹ ਗਰਾਊਂਡ ਬਾਹਰ ਨਹੀਂ ਸਕਦੇ, ਪਰ ਜਿਹੜੇ ਸਾਡੀ ਪੰਚਾਇਤ ਆ ਉਹ ਕਹਿੰਦੇ ਸਾਡਾ ਜ਼ੋਰ ਆ ਜੀ, ਅਸੀਂ ਬਹਾਵਾਂਗੇ। ਸਾਡੀ ਕੱਲ ਮੀਟਿੰਗ ਹੋਈ ਹੈ ਜੀ ਆਪਣੇ ਦਲਵੀਰ ਸਿੰਘ ਦਲਵੀਰ ਸਿੰਘ ਢਿੱਲੋਂ ਸਾਹਿਬ ਨਾਲ ਜੀ, ਜਿਹੜੇ ਆਪਣੇ ਓਐਸਡੀ ਨੇ ਜੀ ਧੂਰੀ ਤੋਂ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਦੋ ਦਿਨ ਵਿੱਚ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ ਜੀ।
ਅਗਰ ਦੋ ਦਿਨ ਚ ਮਸਲਾ ਨਹੀਂ ਹੱਲ ਹੁੰਦਾ, ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੋਊ?
ਅਗਲੀ ਕਾਰਵਾਈ ਤਾਂ ਅਸੀਂ ਫਿਰ ਬਹੁਤ ਵੱਡਾ ਇਕੱਠ ਕਰਾਂਗੇ ਜੀ, ਵੱਡੇ ਪੱਧਰ ਤੇ। ਫਿਰ ਅਸੀਂ ਸੀਐਮ ਭਗਵੰਤ ਮਾਨ ਸਾਹਿਬ ਜਿੱਥੇ ਆਉਣਗੇ, ਅਸੀਂ ਉੱਥੇ ਆਪਦਾ ਇਕੱਠ ਲੈ ਕੇ ਜਾਵਾਂਗੇ, ਆਪਣੀ ਮੰਗਾਂ ਰੱਖਾਂਗੇ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਹਬਾਜ਼ ਹੈ ਜੀ।
ਠੀਕ ਹੈ
ਤੇ ਮੇਰੇ ਮਾਤਾ ਜੀ ਸਰਪੰਚ ਨੇ ਦੁਗਨੀ ਪਿੰਡ ਦੇ, ਤੇ ਮੈਂ ਉਹਨਾਂ ਦਾ ਬੇਟਾ ਜੀ।
ਜੀ। ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਚੱਲ ਰਿਹਾ ਜੀ ਸਾਰਾ ਪਿੰਡ ਦਾ?
ਇਹ ਸਰ ਪਹਿਲਾਂ ਤਾਂ ਮੇਰਾ ਮਕਸਦ ਇਹੀ ਹੈ ਜੀ, ਮਸਲਾ ਐਡਾ ਹੈ ਨਹੀਂ ਤੀ ਜੀ ਜਿੱਡਾ ਇਹ ਬਣ ਚੁੱਕਿਆ। ਠੀਕ ਹੈ, ਮੁੰਡੇ ਵੀ ਜਿਹੜੇ ਨੇ ਉਹ ਖੇਡਦੇ ਨੇ, ਕੋਈ ਆਪਣੇ ਉਹ ਦੁਸ਼ਮਣ ਨਹੀਂ, ਸਾਡੇ ਪਿੰਡ ਦੇ ਨੇ। ਠੀਕ ਹੈ, ਵੱਡੇ ਛੋਟੇ ਨੇ ਉਹਦੇ 'ਚ, ਮੇਰੇ ਤੋਂ ਵੀ ਛੋਟੇ ਹੋਣਗੇ, ਖੇਡਦੇ ਹੋਣਗੇ, ਉਹਨਾਂ ਨਾਲ ਕੋਈ ਇੱਦਾਂ ਦੀ ਆਪਣੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ ਵੀ ਆਪਾਂ ਜੇ ਕਹਿ ਦਈਏ। ਉਹਦੇ ਵਿੱਚ ਨਾ ਜੀ ਮੁੰਡੇ ਵੀ ਆਪਦੀ ਜਗ੍ਹਾ ਠੀਕ ਤੇ ਪਹਿਲਾਂ ਉਹਦੇ 'ਚ ਵੜ ਗਈ ਹੁਣ ਪੋਲਿਟਿਕਸ ਜੀ। ਜਿਹੜੇ ਦੋ ਧਿਰਾਂ ਨੇ ਹਾਰੀਆਂ ਹੋਈਆਂ, ਉਹ ਪੋਲਿਟਿਕਸ ਤੇ ਸਿਰ ਤੇ ਚੱਕ ਲਿਆ ਜੀ।
ਠੀਕ ਹੈ,
ਠੀਕ ਆ, ਉਹਨੂੰ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਵੀਡੀਓ ਨੂੰ ਉਹਨਾਂ ਤੋਂ ਬੁਲਾ ਕੇ ਮੁੰਡਿਆਂ ਤੋਂ ਆਪ ਫਿਰ ਵੀ ਸਾਹਮਣੇ ਤਕਰੀਬਨ ਕੁਝ ਪਰਸੈਂਟ ਆਉਂਦੇ ਨੇ, ਜ਼ਿਆਦਾਤਰ ਉਹਨਾਂ ਨੂੰ ਹੀ ਸ਼ੋਅ ਕਰਦੇ ਨੇ ਉਹ ਚੀਜ਼ 'ਚ।
ਠੀਕ ਹੈ। ਤੇ ਇਹ ਫਿਰ ਹੁਣ ਉਹਨਾਂ ਨੇ ਕਿਹਾ ਵੀ ਸਾਡਾ ਮਤਾ ਪਿਆ ਹੋਇਆ ਸੀ ਗਰਾਊਂਡ ਦੇ ਲਈ।
ਬਿਲਕੁਲ ਜੀ ਸਰ, ਅਸੀਂ ਵੀ ਮਤਾ ਪਾ ਦਈਏ, ਅਸੀਂ ਕੋਈ ਗਲੀ ਦਾ ਮਤਾ ਪਾ ਦਈਏ ਜੀ, ਠੀਕ ਹੈ, ਉਹਦੀ ਸਾਨੂੰ ਪ੍ਰਵਾਨਗੀ ਲੈਣੀ ਜ਼ਰੂਰੀ ਹੈ ਜੀ।
ਠੀਕ ਹੈ,
ਠੀਕ ਹੈ, ਬੀਡੀਓ ਦਫ਼ਤਰ ਸੰਗਰੂਰੋਂ, ਚੰਡੀਗੜ੍ਹ, ਜੇ ਆਪਾਂ ਕੋਈ ਵੱਡਾ ਕੰਮ ਕਰਨਾ ਉਹਦੀ ਪ੍ਰਵਾਨਗੀ ਜ਼ਰੂਰੀ ਹੈ ਜੀ।
ਮਤਾ ਪਾਇਆ ਜ਼ਰੂਰ ਗਿਆ ਸੀ ਪਰ ਉਹਦੀ ਪ੍ਰਵਾਨਗੀ ਨਹੀਂ ਮਿਲੀ।
ਬਿਲਕੁਲ ਜੀ, ਹੈ ਨਹੀਂ ਜੀ ਉਹਦੀ ਪ੍ਰਵਾਨਗੀ। ਆਪਾਂ ਜੇ ਉਹ ਮਤਾ ਨਹੀਂ ਪਾਇਆ, ਆਪਾਂ ਕਿਉਂ ਕਹੀਏ ਮਤਾ ਹੈ ਜ਼ਰੂਰ ਉਹਦੇ ਜੀ।
ਤੇ ਫਿਰ ਹੁਣ ਇੱਕ ਗੱਲ ਹੋਰ ਵੀ ਹੈ, ਕਹਿੰਦੇ ਵੀ ਗਰਾਊਂਡ ਪਿੰਡ ਦੇ ਵਿੱਚ ਛੋਟਾ ਵਾ ਜਿਹੜਾ ਜਿੱਥੇ ਕਹਿੰਦੇ
ਸਰ ਇਹ ਗਰਾਊਂਡ ਦੇ ਵਿੱਚ ਜਿਹੜੀ ਪਿਛਲੀ ਪੰਚਾਇਤ ਸੀ ਉਹਨੇ ਨਾ ਵਾਲੀਬਾਲ ਦਾ ਨੈਟ ਵਾਲਾ ਜਾਲ ਵੀ ਲਵਾਇਆ ਹੋਇਆ, ਉੱਥੇ ਸਰਕਾਰੀ ਪੈਸਾ ਵੀ ਲੱਗਦਾ ਜੀ। ਠੀਕ ਹੈ ਜੀ, ਇਹ ਤਾਂ ਸਰ ਇੱਕ ਇਲੈਕਸ਼ਨ ਆ ਰਹੇ ਤੇ ਸਰਪੰਚੀ ਦੇ, ਉਹਨੇ ਆਪਦੀਆਂ ਵੋਟਾਂ ਦੇ ਲਾਲਚ ਨੂੰ ਇੱਕ ਮੁੱਦਾ ਤੇ ਉਹ ਰੱਖਤਾ। ਠੀਕ ਹੈ ਜੀ, ਮੈਂ ਇਹ ਗਰਾਊਂਡ ਬਣਾਤਾ। ਬਕਾਇਦਾ ਜੋ ਵੀ ਸਰਪੰਚ ਹੁੰਦਾ ਉਹਨੂੰ ਇਹ ਪਤਾ ਹੁੰਦਾ ਵੀ ਇਹਦੀ ਸ਼ਰਤਾਂ ਪੂਰੀਆਂ ਨੇ ਜਾਂ ਇਹ ਕੀ ਚੀਜ਼ ਆ। ਹੁਣ ਉਹਨੇ ਤਾਂ ਜੀ ਆਪਦਾ ਛੱਡਤਾ ਜੀ ਮਤਾ ਪਾ ਕੇ, ਉਹਦਾ ਇੱਕ ਮੰਗ ਰੱਖ ਲਈ ਜੀ ਉਹਨਾਂ ਨੇ ਮੌਕੇ ਤੇ ਵੀ ਜੀ ਮੈਂ ਮੁੰਡਿਆਂ ਲਈ ਆਹ ਕਰਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਾਵੇਦ ਖਾਨ ਹੈ।
ਤੁਸੀਂ ਨੰਬਰਦਾਰ ਹੋ ਜੀ?
ਹਾਂਜੀ ਹਾਂ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਚੱਲ ਰਿਹਾ ਪਿੰਡ ਭਦੌੜੇ ਜੀ?
ਇਹ ਬੜਾ ਜੀ ਅ, ਪੇਚੀਦਾ ਮਸਲਾ ਸਾਬਤ ਕਰਦੇ ਨੇ, ਲੇਕਿਨ ਐਡੀ ਗੱਲ ਨਹੀਂ ਹੁੰਦੀ। ਜਦੋਂ ਪਿੰਡ ਦੇ ਸਾਰੇ ਜਿਹੜੇ ਲੋਕ ਨੇ ਉਹ ਇੱਕ ਗ੍ਰਾਮ ਪੰਚਾਇਤ ਨੂੰ ਚੁਣਦੇ ਨੇ, ਤੇ ਬਲਕਿ ਸਮੇਂ-ਸਮੇਂ ਸਿਰ ਜਿਹੜੀ ਹੈ ਗ੍ਰਾਮ ਪੰਚਾਇਤ ਦੇ ਮਤਿਆਂ ਦੀ ਵੀ ਜਿਹੜੀ ਪਿੰਡ ਪੱਧਰ ਤੇ ਮਤੇ ਪਾਏ ਜਾਂਦੇ ਨੇ, ਤੇ ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਗਰਾਊਂਡ ਦਾ ਮਸਲਾ ਹੈ, ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀਗਾ, ਇਹਨੂੰ ਤੂਲ ਦਿੱਤਾ ਗਿਆ ਮਸਲੇ ਨੂੰ। ਆਲਰੇਡੀ ਗਰਾਊਂਡ ਸਾਡੇ ਕੋਲੇ ਪਿੰਡ ਦੇ ਵਿੱਚ ਹੈਗਾ, ਜਿਹੜਾ ਪਹਿਲਾਂ ਦਾ ਗਰਾਊਂਡ ਹੈ। ਉੱਥੇ ਚਲੋ ਕੁਝ ਸ਼ਰਾਰਤੀ ਬੱਚੇ ਜਾਂ ਕੁਝ ਇੱਦਾਂ ਦੇ ਅਨਸਰ ਹੁੰਦੇ ਨੇ, ਬੱਚੇ ਥੋੜ੍ਹੀ ਲੈਂਗੁਏਜ ਨੂੰ ਰਫ ਕਰਦੇ ਆ, ਉਹ ਘਰਾਂ ਵਾਲੇ ਤਾਂ ਇਤਰਾਜ਼ ਕਰਨਗੇ। ਉਹ ਤਾਂ ਸਾਡੇ ਬੱਚਿਆਂ ਨੂੰ ਵੀ ਜਾਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਅਸੀਂ ਸਮਾਜ ਦੇ ਵਿੱਚ ਚੰਗਾ ਬੋਲਬਾਲਾ ਤੇ ਚੰਗੀ ਬੋਲੀ ਰੱਖਣੀ ਚਾਹੀਦੀ ਹੈ, ਜਿਹਦੇ ਨਾਲ ਸਾਡਾ ਤੇ ਦੂਜੇ ਲੋਕਾਂ ਦਾ ਮਾਣ ਸਤਿਕਾਰ ਵੱਧ ਸਕੇ।
ਤੇ ਇੱਕ ਕੱਲ ਕਾਂਗਰਸੀ ਅਹ, ਸਾਬਕਾ ਐਮਐਲਏ ਦਲਵੀਰ ਗੋਲਡੀ ਦੇ ਵੱਲੋਂ ਵੀ ਬਿਆਨ ਆਖਿਆ ਗਿਆ ਸੀ ਕਿ ਵੀ ਮੈਂ ਅਹ, ਮੇਰੀ ਸਰਕਾਰ ਆਉਣ ਤੇ ਇੱਥੇ ਗਰਾਊਂਡ ਬਣਾਉਂਗਾ ਜੀ। ਤੁਹਾਡਾ ਕੀ ਕਹਿਣਾ ਇਸ ਮਾਮਲੇ ਬਾਰੇ ਜੀ?
ਸਰ, ਗਰਾਊਂਡ ਵੀ ਉੱਥੇ ਹੀ ਬਣ ਸਕਦਾ ਜਿੱਥੇ ਜਗ੍ਹਾ ਐਲੀਜੀਬਲ ਹੋਵੇ।
ਠੀਕ ਹੈ ਜੀ।
ਪਿਛਲੇ ਸਮੇਂ ਦੇ ਵਿੱਚ ਅਸੀਂ ਡਾਇਰੈਕਟਰ ਪੰਚਾਇਤ ਦੀ ਟੀਮ ਵੀ ਇੱਥੇ ਆਈ ਸੀ, ਗਰਾਊਂਡ ਦੀ ਮੰਗ ਕੀਤੀ ਸੀ।
ਜੀ।
ਉਹਨਾਂ ਦੇ ਮਾਪਦੰਡ ਦੇ ਮੁਤਾਬਕ ਵੀ ਉਸ ਜਗ੍ਹਾ ਨੂੰ ਗਰਾਊਂਡ ਨਿਯੁਕਤ ਨਹੀਂ ਕੀਤਾ ਗਿਆ। ਉਹ ਕਹਿੰਦੇ ਵੀ ਇਹਦੀ ਲੰਬਾਈ ਚੌੜਾਈ ਹੈ ਜਿਹੜੀ ਗਰਾਊਂਡ ਨੂੰ ਪੁਰ ਨਹੀਂ ਕਰਦੀ।
ਠੀਕ ਹੈ ਜੀ।
ਇਸ ਲਈ ਗੋਲਡੀ ਸਾਹਿਬ ਨੂੰ ਵੀ ਜੇ ਉਹ ਇਸ ਚੀਜ਼ ਤੇ ਬਿਆਨ ਦਿੰਦੇ ਨੇ, ਜ਼ਰੂਰ ਸੋਚ ਲੈਣਾ ਚਾਹੀਦਾ ਸੀ। ਤੇ ਜਿਹੜਾ ਬਲਕਿ ਕੋਈ ਪਿੰਡ ਪੱਧਰ ਤੇ ਸਾਡੀ ਗ੍ਰਾਮ ਪੰਚਾਇਤ ਹੈ, ਉਹਦੇ ਨਾਲ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ ਵੀ ਇਹ ਮਸਲੇ ਦੇ ਉੱਪਰ ਕੀ ਤੁਹਾਡਾ ਵਿਚਾਰ ਹੈਗਾ। ਤੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਅਸੀਂ ਚਾਹੁੰਦੇ ਹਾਂ ਵੀ ਅਸੀਂ ਸਤਿਕਾਰ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਦਾ, ਹਰ ਬੰਦੇ ਦਾ ਸਤਿਕਾਰ ਕਰਦੇ ਹਾਂ, ਵੀ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਰੰਗਤ ਨਾ ਦਿੱਤੀ ਜਾਵੇ ਜਿਹੜਾ ਸਾਡਾ ਪਿੰਡ ਕੋਈ ਲੜਾਈ ਝਗੜੇ ਤੋਂ।
ਉਹਨਾਂ ਕੋਲ ਇਹ ਵੀ ਕਿਹਾ ਗਿਆ ਵੀ ਜਿਹੜਾ ਤੁਸੀਂ ਗਰਾਊਂਡ ਕਹਿੰਦੇ ਵੀ ਸਾਡਾ ਇੱਥੇ ਗਰਾਊਂਡ ਆਲਰੇਡੀ ਪਹਿਲਾਂ ਹੈਗਾ ਦਿੱਤਾ ਗਿਆ, ਉਹ ਕਹਿੰਦੇ ਵੀ ਇਸਲਾਮਿਕ ਸਕੂਲ ਦੀ ਜਗ੍ਹਾ ਹੈ।
ਸਰ, ਉਹ ਚੀਜ਼ ਦਾ ਸਰਕਾਰੀ ਕੇਸ ਵੀ ਚੱਲ ਚੁੱਕਿਆ, ਉਹਦੇ ਵਿੱਚ ਇਸਲਾਮੀਆ ਸਕੂਲ ਨੂੰ ਕੋਈ ਨੋਮੀਨੇਟ ਨਹੀਂ ਕੀਤਾ ਗਿਆ, ਬਲਕਿ ਉਹ ਚੀਜ਼ ਨੂੰ ਉਹਨਾਂ ਨੇ ਕੇਸ ਆਪਣਾ ਪਿਛਲੀ ਪਾਰਟੀ ਨੇ ਵਿਡਰਾ ਕਰ ਲਿਆ। ਉਹ ਗ੍ਰਾਮ ਪੰਚਾਇਤ ਦੀ ਹੀ ਜਗ੍ਹਾ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਰਬਾਨ ਖਾਂ ਹੈ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜਾ ਮਸਲਾ ਚੱਲ ਰਿਹਾ ਨਾ, ਇਹਨੂੰ ਰਾਜਨੀਤਿਕ ਰੰਗਤ ਦਿੱਤੀ ਗਈ ਹੈ, ਜਦ ਕਿ ਆਲਰੇਡੀ ਗਰਾਊਂਡ ਤਾਂ ਸਾਡੇ ਪਿੰਡ ਸਾਢੇ ਛੇ ਵਿੱਘਿਆਂ ਦਾ ਨਾਲ ਬਿਲਕੁਲ ਪਿੰਡ ਦੇ ਹੈਗਾ।
ਠੀਕ ਹੈ। ਠੀਕ ਹੈ।
ਇਹ ਹੈਗਾ ਦੋ ਢਾਈ ਕਿਲੋਮੀਟਰ ਦੂਰ।
ਜੀ।
ਇਹ ਜਿਹੜੀਆਂ ਗੱਲਾਂ ਜੀ ਆਏ ਜੀ ਉਧਰਲੇ ਪਿੰਡ ਤੋਂ ਹੀ, ਸਾਰੇ ਪਿੰਡਾਂ ਕੋਲੇ ਗਰਾਊਂਡ ਹੈਗੇ, ਉਸੇ ਤਰਜ਼ ਤੇ ਸਾਡੇ ਪਿੰਡ ਕੋਲ ਵੀ ਗਰਾਊਂਡ ਹੈਗਾ, ਸਾਢੇ ਛੇ ਵਿੱਘੇ ਹੈ, ਬਿਲਕੁਲ ਪਿੰਡ ਦੇ ਨਾਲ ਹੈ।
ਜੀ। ਠੀਕ ਹੈ ਜੀ। ਜੀ।
ਇਹ ਤਾਂ ਰਾਜਨੀਤਿਕ ਮੁੱਦਾ ਬਣਾ ਕੇ ਇਹਨੂੰ ਉਛਾਲਿਆ ਜਾ ਰਿਹਾ।
ਜੀ।
ਸੀਐਮ ਸਾਹਿਬ ਨੇ ਸਾਡੇ ਪਿੰਡ ਨੂੰ ਬਹੁਤ ਗਰਾਂਟਾਂ ਦਿੱਤੀਆਂ ਨੇ। ਅਸੀਂ ਹੁਣ ਉਹਨਾਂ ਕੋਲੋਂ ਵੀ ਇਹ ਉਮੀਦ ਰੱਖਦੇ ਹਾਂ, ਇਹ ਮੰਗ ਕਰਦੇ ਹਾਂ ਕਿ ਇਹਦਾ ਹੱਲ ਕੀਤਾ ਜਾਵੇ।
ਠੀਕ ਹੈ।
ਸਾਡੀ ਪੰਚਾਇਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਸਾਡੇ ਇਸ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਇਸ ਤਰ੍ਹਾਂ ਨਹੀਂ ਸੀ ਪਹਿਲਾਂ।
ਠੀਕ ਹੈ ਜੀ।
ਇਹਨੂੰ ਹਾਰੇ ਹੋਏ ਲੋਕ ਮੁੰਡਿਆਂ ਨੂੰ ਅੱਗੇ ਕਰਕੇ, ਮੁੰਡਿਆਂ ਨੂੰ ਮਿਸਗਾਈਡ ਕਰਕੇ ਅੱਗੇ ਕਰਕੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ।
ਠੀਕ ਹੈ।
ਬਾਕੀ ਆਪ ਜਿਹੜੇ ਬੰਦੇ ਹਾਰ ਗਏ, ਹੁਣ ਚੁਣੀ ਹੋਈ ਪੰਚਾਇਤ ਦੀ ਇਹਦਾ ਮਤਲਬ ਕੋਈ ਵੈਲਿਊ ਨਹੀਂ ਹੈਗੀ। ਜੋ ਵੀ ਅੱਛਾ ਬੁਰਾ ਪਿੰਡ ਦੇ ਬੁਰੇ ਲਈ ਥੋੜ੍ਹੀ ਸੋਚੂਗੀ ਜਿਹੜੀ ਮੌਜੂਦਾ ਪੰਚਾਇਤ ਹੈ। ਅਸੀਂ ਤਾਂ ਜਿੱਥੇ ਵੀ ਹੁਣ ਸਾਡੇ ਵਿਕਾਸ ਦੇ ਕੰਮ ਜੰਗੀ ਪੱਧਰ ਤੇ ਚੱਲ ਰਹੇ ਨੇ ਜੀ। ਆ ਸਾਡਾ ਟੋਬੇ ਦਾ ਮਸਲਾ ਸੱਤਰ ਸਾਲ ਦਾ ਅੜਿਆ ਹੋਇਆ ਸੀ। ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ, ਮੇਰੀ ਵਾਈਫ ਵੀ ਮੈਂਬਰ ਆ, ਅਸੀਂ ਰਾਤ ਦਿਨ ਬਾਰਾਂ ਬਾਰਾਂ ਵਜੇ ਰਾਤ ਨੂੰ ਬਹਿ ਕੇ ਉੱਥੇ ਟੋਬੇ ਦਾ ਪਾਣੀ ਖੇਤਾਂ ਨੂੰ ਜਿਹਨੂੰ ਕੱਢਿਆ। ਇਸ ਕਰਕੇ ਅਸੀਂ ਟੋਬੇ ਦਾ ਕੰਮ ਜੰਗੀ ਪੱਧਰ ਤੇ ਚਲਾ ਕੇ ਇੰਨੇ ਕੰਮ ਕੀਤੇ ਜਾ ਰਹੇ ਨੇ, ਤੁਸੀਂ ਤੁਹਾਨੂੰ ਅਸੀਂ ਆਪ ਦਿਖਾ ਸਕਦੇ ਹਾਂ ਕਿੰਨੇ ਸ਼ੈੱਡ ਬਣਾਏ ਨੇ, ਕਿੰਨੇ ਟੋਬਿਆਂ ਦਾ ਕੰਮ ਹੋ ਰਿਹਾ। ਸਕੂਲ ਦੇਖ ਲਓ ਤੁਸੀਂ ਜਾ ਕੇ। ਮਾਨ ਸਾਹਿਬ ਨੇ ਸਾਨੂੰ ਬਹੁਤ ਗਰਾਂਟਾਂ ਦਿੱਤੀਆਂ ਨੇ। ਅਸੀਂ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ ਮਸਲੇ ਨੂੰ। ਪੰਚਾਇਤ ਦੀ ਬਦਨਾਮੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ, ਜਦ ਕਿ ਐਸੀ ਕੋਈ ਗੱਲ ਨਹੀਂ।
ਅਹ ਸਰ, ਦੁਗਰੀ ਪਿੰਡ ਕੋਈ ਪਲੇ ਗਰਾਊਂਡ ਦਾ ਜੀ ਮਾਮਲਾ ਜੀ, ਕੀ ਮਾਮਲਾ ਸਰ?
ਮਾਮਲਾ ਇਹ ਹੈ ਜੀ, ਉੱਥੇ ਇੱਕ ਜਗ੍ਹਾ ਛੱਡੀ ਹੋਈ ਹੈ ਜਿੱਥੇ ਕਿ ਅ, ਮੁੰਡੇ ਕ੍ਰਿਕਟ ਖੇਡਦੇ ਨੇ ਤੇ ਉਹ ਪਿਛਲੀ ਪੰਚਾਇਤ ਨੇ ਉਹਨਾਂ ਨੂੰ ਛੱਡ ਦਿੱਤੀ ਸੀ ਜ਼ਮੀਨ, ਉਹਨੂੰ ਨਹੀਂ ਸੀ ਵਰਤ ਰਹੀ। ਪਰ ਪੰਚਾਇਤ ਕੋਲ ਆਪਣਾ ਕੋਈ ਬਰ- ਪੁਰਾਣਾ ਬਿਜਲੀ ਦਾ ਬਕਾਇਆ ਬਿੱਲ ਖੜਾ ਹੈ, ਜਿਹਨੂੰ ਭਰਨ ਲਈ ਉਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ ਤੇ ਪੰਚਾਇਤ ਉਹਨੂੰ ਇੱਕ ਸਾਲ ਲਈ ਠੇਕੇ ਤੇ ਦੇਣਾ ਚਾਹੁੰਦੀ ਹੈ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਉਹ ਭਾਵੇਂ ਉਸ ਪਿੱਚ ਨੂੰ ਜਾਂ ਉੱਥੇ ਗਰਾਊਂਡ ਨੂੰ ਵਰਤ ਰਹੇ ਨੇ, ਪਰ ਉਸ 'ਤੇ ਕਿਸੇ ਤਰ੍ਹਾਂ ਦੀ ਕੋਈ ਗ੍ਰਾਂਟ ਪ੍ਰਾਪਤ ਨਹੀਂ ਹੋਈ ਜਾਂ ਉੱਥੇ ਕੋਈ ਸਪੋਰਟਸ ਦੀ ਫੈਸਿਲਿਟੀ ਨਹੀਂ ਬਣਾਈ ਗਈ। ਉਸ ਤੋਂ ਇਲਾਵਾ ਪੰਚਾਇਤ ਇਹ ਕਹਿੰਦੀ ਹੈ ਕਿ ਇਸ ਪਿੰਡ ਦੇ ਅੰਦਰ ਵੀ ਅੱਛੀ ਸਪੋਰਟਸ ਫੈਸਿਲਿਟੀ ਹੈਗੀ ਹੈ ਜਿਹਨੂੰ ਕਿ ਯੂਥ ਵਰਤ ਸਕਦਾ ਹੈ। ਇਸ ਕਰਕੇ ਉਹ ਸਿਰਫ ਇੱਕ ਸਾਲ ਲਈ ਇਹਨੂੰ ਕਿਰਾਏ ਤੇ ਦੇਣਾ ਚਾਹੁੰਦੇ ਨੇ ਤਾਂ ਕਿ ਉਹ ਆਪਣੇ ਪੁ- ਪੁਰਾਣੇ ਬਕਾਏ ਕਲੀਅਰ ਕਰ ਸਕਣ।
ਉਹ ਸਰ, ਜਗ੍ਹਾ ਬਹੁਤ ਘੱਟ ਆ ਜਿਹੜੀ ਅੰਦਰ ਗਰਾਊਂਡ ਆ, ਕਹਿੰਦੇ ਵੀ ਇਹ ਜਗ੍ਹਾ ਵੱਧ ਆ।
ਇਹ ਜਗ੍ਹਾ ਵੱਧ ਜ਼ਰੂਰ ਹੈ, ਪਰ ਇਹਦੀ ਜਿਹੜੀ ਸ਼ੇਪ ਹੈ ਉਹ ਬਤੌਰ ਗਰਾਊਂਡ ਨਹੀਂ ਹੈਗੀ, ਇੱਕ ਲੰਬੀ ਜੀ ਰਕਬਾ ਹੈਗਾ ਜਿਹੜਾ ਕਿ ਬਤੌਰ ਗਰਾਊਂਡ ਗਰਾਊਂਡ ਤਕਰੀਬਨ ਚੌ- ਚਕੋਰ ਜਾਂ ਗੋਲ ਹੋਣਾ ਚਾਹੀਦਾ। ਇਹ ਗਰਾਊਂਡ ਵਾਸਤੇ ਇਹ ਜਗ੍ਹਾ ਵੀ ਸੂਟੇਬਲ ਨਹੀਂ ਹੈ।
ਸਰ, ਨੌਜਵਾਨ ਕਹਿੰਦੇ ਕਹਿੰਦੇ ਵੀ ਜਿਹੜਾ ਬਿੱਲ ਦੀ ਗੱਲ ਹੋ ਰਹੀ ਹੈ, ਕਹਿੰਦੇ ਦੁਕਾਨਾਂ ਵੀ ਨੇ, ਉਹਨਾਂ ਦਾ ਕਦੇ ਉਹਨਾਂ ਦਾ ਕਦੇ ਕਿਰਾਇਆ ਲਿਆ ਨਹੀਂ ਜੀ, ਕਹਿੰਦੇ ਉਹਨਾਂ ਤੋਂ ਬਿੱਲ ਭਰ ਲਓ।
ਦੁਕਾਨਾਂ ਬਾਰੇ ਮੈਨੂੰ ਆਈਡੀਆ ਨਹੀਂ ਸੀ, ਅੱਜ ਤੁਸੀਂ ਦੱਸਿਆ, ਮੈਂ ਇਹਦੇ ਬਾਰੇ ਪੜਤਾਲ ਕਰ ਲੂੰਗਾ। ਜਸਵਿੰਦਰ ਸਿੰਘ ਬੱਗਾ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਧੂਰੀ।